ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Sukh vlogs Boparai channel ਤੇ ਤੁਹਾਡਾ ਸਵਾਗਤ ਹੈ। YouTube family ਦੇ ਸਾਰੇ ਠੀਕ ਠਾਕ ਹੋ ਦੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਦੇਖੋ ਜੀ, ਅੱਜ ਆਈ ਮੈਂ ਪਿੰਡ ਆਪਣੇ ਪੇਕੇ ਖਾਨਕੇ ਫਤਿਹਗੜ੍ਹ, ਜੋ ਕਿ ਸਾਡੇ ਪਿੰਡ ਤੋਂ ਲੱਗ ਗਈ ਆ, ਦਸ ਮਿੰਟ ਦਾ ਰਸਤਾ ਸਾਰਾ। ਅਤੇ ਮੰਮੀ ਜੀ ਮੇਰੇ ਵੱਡੇ ਠੀਕ ਨਹੀਂ ਸੀਗੇ ਅਤੇ ਇਹਨਾਂ ਨੇ ਕਰਾਇਆ ਸੀ ਆਪਰੇਸ਼ਨ ਅਤੇ ਅਤੇ ਚੂਲਾ ਟੁੱਟ ਗਿਆ ਸੀਗਾ ਅਤੇ ਉਹ ਫਿਰ ਮੇਰੇ ਤੋਂ ਆ ਨਹੀਂ ਹੋਇਆ ਅਤੇ ਮੈਂ ਦੇਖਣ ਆਈ ਹਾਂ। ਅਤੇ ਮੈਨੂੰ ਯਾਦ ਵੀ ਕਰਦੇ ਸੀ, ਮੈਨੂੰ ਪਤਾ ਲੱਗਾ। ਅਤੇ ਤੁਹਾਨੂੰ ਪਤਾ ਵੀ ਅੱਜ ਕੱਲ੍ਹ ਕੰਮ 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 ਕਾਰਾਂ ਵਿੱਚ ਅਤੇ ਲੇਟ ਸ਼ੇਟ ਹੋ ਹੀ ਜਾਈਦਾ ਆ। ਮੈਂ ਫਿਰ ਦੁਪਹਿਰ ਨੂੰ ਦੋ ਵਜੇ ਫਿਰ ਘਰੋਂ ਤੁਰੀ ਨਾਲ ਬੱਚਿਆਂ ਨੂੰ ਨਾਲ ਲੈ ਕੇ, ਅਤੇ ਮੇਰੇ ਤੋਂ ਰਿਹਾ ਨਹੀਂ ਗਿਆ ਅਤੇ ਸੁਣ ਕੇ ਅਤੇ ਮੈਂ ਫਿਰ ਦੌੜੀ ਆਈ। ਤੁਹਾਨੂੰ ਪਤਾ ਕੁੜੀਆਂ ਆਪਣੇ ਪੇਕਿਆਂ ਤੋਂ ਨਾ ਕੋਈ ਤੱਤੀ ਹਵਾ ਵੀ ਨਹੀਂ ਜਾ ਸਕਦੀਆਂ ਨਾ, ਕਿ ਬਹੁਤ ਦਿਲ ਥੋੜ੍ਹੇ ਹੁੰਦੇ, ਉਹ ਸਦਾ ਸੁੱਖ ਮੰਗਦੀ ਆਪਣੇ ਪੇਕਿਆਂ ਦੀ ਹੈ ਨਾ, ਵੀ ਕਿਸੇ ਨੂੰ ਕੁਛ ਨਾ ਹੋਵੇ, ਭਾਵੇਂ ਕੁੜੀਆਂ ਨੂੰ ਜੋ ਮਰਜ਼ੀ ਕੋਈ ਕਹੀ ਜਾਵੇ, ਪਰ ਕੁੜੀਆਂ ਨਹੀਂ ਸੁਣ ਸਕਦੀਆਂ ਆਪਣੇ ਪੇਕਿਆਂ ਦੀ ਨਾ, ਕੋਈ ਵੀ ਤੱਤੀ ਹਵਾ ਅਸੀਂ ਨਹੀਂ ਸਹਿ ਸਕਦੀਆਂ। ਅਤੇ ਮੈਂ ਤਾਂ ਬਿਲਕੁਲ ਨਹੀਂ ਹੈਗਾ, ਮੈਨੂੰ ਮੈਨੂੰ ਜੋ ਮਰਜ਼ੀ ਕਹੀ ਜਾਵੇ, ਪਰ ਮੇਰੇ ਤੋਂ ਨਹੀਂ ਕਿਸੇ ਦਾ ਮਾੜਾ ਹੁੰਦਾ, ਨਾ ਰੱਬ ਕਰਾਵੇ। ਆਪਾਂ ਤਾਂ ਹਰੇਕ ਦਾ ਭਲਾ ਮੰਗੀਦਾ ਆ। ਅਤੇ ਮੰਮੀ ਹੁਣੀ ਬੈਠੇ ਗੱਲਾਂ ਬਾਤਾਂ ਕਰਨ ਡੇ ਸੀਗੇ ਅਤੇ ਮੰਮੀ ਮੇਰੇ ਵੱਲ ਦੇਖ ਕੇ ਬਹੁਤ ਖੁਸ਼ ਹੋਏ ਵੀ ਹਾਂ ਵੀ ਮੇਰੀ ਮੇਰੀ ਧੀ ਆ ਗਈ ਹੈ ਨਾ। ਅਤੇ ਨਾਲੇ ਮਦਰ ਡੇ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਆ, ਅਤੇ ਸਾਰਿਆਂ ਦੀਆਂ ਮਾਵਾਂ ਨੂੰ ਰੱਬ ਤੰਦਰੁਸਤੀਆਂ ਦੇਵੇ ਹੈ ਨਾ, ਠੀਕ ਠਾਕ ਹੋਣ। ਅਤੇ ਹੁਣ ਤਾਂ ਕੁਛ ਠੀਕ ਆ, ਪਹਿਲਾਂ ਨਾਲੋਂ ਦੱਸਦੇ ਸੀਗੇ ਵੀ ਦਵਾਈ ਨਾਲ ਠੀਕ ਹੈ ਕੁਛ, ਮਤਲਬ ਕਾਫੀ ਹੱਦ ਤੱਕ। ਅਤੇ ਮੈਂ ਦੱਸਦੀ ਸੀ, ਮੈਂ ਕਿਹਾ ਹੌਲੀ ਹੌਲੀ ਚਲੋ ਖੈਰ ਸਹੀ ਹੋ ਜਾਣਾ, ਦੁੱਖ ਇੱਕਦਮ ਆ ਜਾਂਦਾ ਆ ਤਾਂ ਜਾਂਦਾ ਹੌਲੀ ਹੌਲੀ ਆ। ਅਤੇ ਇੱਧਰ ਮੰਮੀ ਛੋਟੇ ਅਤੇ ਆਲੂ ਪਿਆਜ਼ ਕੱਟਣ ਡਏ ਆ ਸਾਡੇ ਵਾਸਤੇ ਕੁਛ ਬਣਾਉਣਾ, ਮੈਨੂੰ ਲੱਗਦਾ ਚੌਲ ਚੂਲ ਬਣਾਉਣੇ ਉਹਨਾਂ ਨੇ। ਅਤੇ ਦੁਪਹਿਰ ਦਾ ਟਾਈਮ ਸੀ, ਟਿੱਕੀ ਦੁਪਹਿਰ ਸੀਗੀ। ਅਤੇ ਜੋਤ ਸਕੂਲੋਂ ਆਇਆ ਤਾਂ ਫਿਰ ਨਾਲ ਲੈ ਕੇ ਆਏ ਉਹਨੂੰ, ਕਹਿੰਦਾ ਮੰਮੀ ਮੈਂ ਵੀ ਜਾਣਾ ਮੰਮਾ ਨਾਨੀ ਮੰਮਾ ਨੂੰ ਦੇਖਣਾ ਨਾ। ਚਲੋ ਮੈਂ ਕਿਹਾ ਠੀਕ ਆ, ਆਪਾਂ ਚੱਲ ਜਾਂਦੇ ਨਾ, ਅਤੇ ਕਿਹੜਾ ਬੱਸ ਉਡੀਕਣੀ ਆ ਆਪਾਂ ਆਪਾਂ ਆਪਣੀ ਐਕਟਿਵਾ 'ਤੇ ਚੱਲ ਜਾਣਾ ਤਾਂ ਉੱਤੇ ਆ ਜਾਣਾ ਹੈ ਨਾ। ਦੇਖੋ ਜੀ, ਦੁੱਖ ਕੋਈ ਵੀ ਆ, ਭਾਵੇਂ ਥੋੜ੍ਹਾ ਵੀ ਆ, ਦੁੱਖ ਤਾਂ ਦੁੱਖ ਹੀ ਹੁੰਦਾ ਨਾ। ਅਤੇ ਕਿੰਨੀ ਕਮਜ਼ੋਰੀ ਜਿੱਦਾਂ ਕਹਿ ਲਓ ਵੀ ਦੁੱਖ ਰੱਬ ਵੀ ਜਿੱਦਾਂ ਕਹਿ ਲਓ ਵੀ ਇੰਨਾ ਮੇਰੇ ਮੰਮੀ ਹੁਣੀ ਨਾਂ ਲੈਂਦੇ ਵਾਹਿਗੁਰੂ ਦਾ ਹੈ ਨਾ, ਅਤੇ ਫਿਰ ਵੀ ਦੁੱਖ ਆ ਗਿਆ। ਚਲੋ ਇਹ ਸਭ ਕਰਮਾਂ ਦੇ ਹਿਸਾਬ ਕਿਤਾਬ ਹੁੰਦਾ, ਜਿਹੜਾ ਆਪਾਂ ਦੁੱਖ ਕਰਮਾਂ 'ਚ ਹੈਗਾ ਉਹ ਤਾਂ ਆਪਾਂ ਨੂੰ ਹਰ ਹਾਲਤ ਲੈਣਾ ਹੀ ਪੈਣਾ ਆ, ਅਤੇ ਆਪਾਂ ਕਿਸੇ ਦੇ ਕੋਈ ਦੋਸ਼ ਨਹੀਂ ਕਰ ਸਕਦੇ ਨਾ, ਆਪਣੇ ਕਰਮਾਂ ਦਾ ਦੁੱਖ ਆਪਾਂ ਨੂੰ ਲੈਣਾ ਪੈਂਦਾ, ਉਹ ਹੰਢਾਉਣਾ ਪੈਂਦਾ ਆ। ਚਲੋ ਖੈਰ ਦੁੱਖ ਤੋਂ ਬਾਅਦ ਸੁੱਖ ਆ, ਦੁੱਖ ਤੋਂ ਬਾਅਦ ਸੁੱਖ ਆ ਜਾਵੇ, ਚਲੋ ਖੈਰ ਦੁੱਖ ਭੁੱਲ ਜਾਂਦਾ ਹੈ ਨਾ, ਅਤੇ ਜਿੰਨਾ ਵੀ ਆਪਾਂ ਕੱਟਿਆ ਹੁੰਦਾ ਸਭ ਭੁੱਲ ਜਾਂਦਾ ਆ। ਅਤੇ ਇੱਦਾਂ ਆ ਕਿ ਗੱਲ ਇਹ ਵੀ ਮੈਂ ਤੁਹਾਨੂੰ ਤੁਹਾਡੇ ਨਾਲ ਸ਼ੇਅਰ ਕਰਦੀ ਭੈਣ ਭਰਾਵਾਂ ਦੇ ਨਾਲ, ਆਪਣੇ ਭੈਣ ਭਰਾਵਾਂ ਦੇ ਕਦੀ ਤੁਸੀਂ ਵਿਚੋਲੇ ਨਾ ਬਣਿਓ, ਕੰਨਾਂ ਨੂੰ ਹੱਥ ਲਵਾ ਲਓ ਬਹੁਤ। ਜਿੱਦਾਂ ਕਹਿ ਲਓ ਵੀ ਜੋ ਕਿਸਮਤ 'ਚ ਲਿਖਿਆ ਹੁੰਦਾ ਇਨਸਾਨ ਦੇ ਹੋਣਾ, ਚਲੋ ਖੈਰ ਉਹੀ ਹੁੰਦਾ ਜੋ ਵਾਹਿਗੁਰੂ ਨੇ ਲਿਖਿਆ ਹੁੰਦਾ ਆ। ਅਤੇ ਫਿਰ ਸਾਰੀ ਗੱਲ ਵਿਚੋਲਿਆਂ 'ਤੇ ਅਟ ਅਟਕ ਜਾਂਦੀ ਆ ਵੀ ਜੋ ਕਰਾਇਆ ਬਸ ਇਹਨਾਂ ਨੇ ਕਰਾਇਆ ਜਾਂ ਕਿੱਦਾਂ ਵੀ ਹੈਗਾ ਨਾ। ਜਿਨ੍ਹਾਂ ਨਾਲ ਹੋਈਆਂ ਉਹਨਾਂ ਨੂੰ ਪਤਾ ਆ ਸਾਰਿਆਂ ਨੂੰ ਹੈ ਨਾ, ਜਿਨ੍ਹਾਂ ਦੇ ਨਾਲ ਹੋਈਆਂ ਇਹ ਗੱਲਾਂ ਬਾਤਾਂ। ਚਲੋ ਖੈਰ, ਅਤੇ ਹੁਣ ਅਸੀਂ ਚੌਲ ਚੂਲ ਖਾ ਕੇ ਅਤੇ ਹੁਣ ਘਰੋਂ ਤੁਰ ਪਏ ਹਾਂ। ਅਤੇ ਸਾਡੇ ਪਿੰਡ ਦੀ ਫਿਰਨੀ ਅਤੇ ਉਹ ਦੋ ਦੋ ਸਾਡੇ ਘਰ ਰਹਿ ਗਏ, ਬਲੌਗ ਬਹੁਤਾ ਨਹੀਂ ਬਣਿਆ ਤਾਂ ਦੋ ਘਰ ਹੈ ਨਹੀਂ ਸੀ ਘਰ। ਚਲੋ ਜਿਹੜੇ ਬਲੌਗ 'ਚ ਆਉਂਦੇ ਆ ਆਪਾਂ ਲਈਦੇ ਆ, ਅਤੇ ਕੁਛ ਭਰਜਾਈਆਂ ਭਤੀਜੀਆਂ ਚਲੋ ਖੈਰ ਨਹੀਂ ਆਉਂਦੀਆਂ, ਪਰ ਪਿਆਰ ਬਹੁਤ ਕਰਦੀਆਂ ਮੇਰੇ ਨਾਲ ਉਹ ਨਾ। ਅਤੇ ਬਸ ਇੱਦਾਂ ਸਾਡਾ ਪਿਆਰ ਬਣਿਆ ਰਹੇ, ਕਿਉਂ ਮੇਰੇ ਵਿੱਚ ਰਹੀਆਂ ਜਾਂ ਮੈਂ ਉਹਨਾਂ 'ਚ ਰਹੀ ਹਾਂ ਨਾ, ਅਤੇ ਬਸ ਇੱਦਾਂ ਹੀ ਬਸ ਵਾਹਿਗੁਰੂ ਪਿਆਰ ਰੱਖੇ ਸਾਡਾ ਆਪਸ ਵਿੱਚ। ਅਤੇ ਬਹੁਤ ਵਧੀਆ ਬਹੁਤ ਕਰਦੀਆਂ ਮੇਰਾ ਹੈ ਨਾ। ਜਦੋਂ ਮੈਂ ਪਿੰਡ ਜਾਂਦੀ ਹਾਂ ਅਤੇ ਚਾਹ ਪਾਣੀ ਭਤੀਜੀਆਂ ਮੇਰੀ ਅੱਗੇ ਪਿੱਛੇ ਲੈ ਕੇ ਘੁੰਮਦੀਆਂ ਨਾ। ਚਲੋ ਖੈਰ ਬੋਲਬਾਣੀ ਦਾ ਰਸ ਹੁੰਦਾ, ਹੋਰ ਕੁਛ ਨਹੀਂ ਜੀ, ਇੱਥੇ ਲੈ ਕੁਛ ਨਹੀਂ ਜਾਣਾ ਹੈਗਾ। ਅਤੇ ਆਪਣੇ ਸਟੈਂਡ 'ਤੇ ਰਿਹਾ ਕਰੋ। ਅਤੇ ਹੁਣ ਸਾਡਾ ਪਿੰਡ ਜੰਡੇ ਸਰਾਏ ਦੇ ਲਾਗ ਬਿਲਕੁਲ ਲਾਗੇ ਆ, ਅਤੇ ਇਹ ਜੰਡੇ ਸਰਾਏ ਨੂੰ ਜਾਂਦਾ ਰਾਹ। ਕਣਕਾਂ ਵੱਢ ਹੋ ਗਈਆਂ ਅਤੇ ਹੁਣ ਨਾੜ ਵੀ ਖਤਮ ਹੋ ਗਿਆ, ਤਾਂ ਹੁਣ ਪਨੀਰੀਆਂ ਦੀ ਰੁੱਤ ਆ ਗਈ ਹੈ। ਹੁਣ ਜ਼ਿਮੀਂਦਾਰ ਪਨੀਰੀਆਂ ਬੀਜਣਗੇ ਅਤੇ ਝੋਨੇ ਦੀ ਤਿਆਰੀ ਹੋ ਗਈ ਗਾ। ਅਤੇ ਕਈਆਂ ਜਿੱਦਾਂ ਬਾਣ ਵਾਹ ਕੇ ਛੱਡ ਵੀ ਦਿੱਤਾ ਆ, ਅਤੇ ਇੱਕਦਮ ਪੱਧਰਾ ਆਇਆ। ਤਾਂ ਬਸ ਜੂਨ ਮਹੀਨੇ ਨੂੰ ਹਰਿਆਲੀ ਹਰਿਆਲੀ ਹੋ। ਮਈ ਦੇ ਮਹੀਨੇ ਪਨੀਰੀ ਅਤੇ ਜੂਨ ਦੇ ਮਹੀਨੇ ਝੋਨਾ ਲੱਗ ਜਾਣਾ। ਸਾਡੇ ਵੀ ਤਕਰੀਬਨ ਝੋਨਾ ਮਤਲਬ ਪਨੀਰੀ ਬੀਜਣ ਵਾਸਤੇ ਥਾਂ ਤਾਂ ਬਣਾ ਹੀ ਲਿਆ ਆ। ਦੇਖੋ ਜੀ ਹੁਣ ਆ ਗਿਆ ਭਾਬੀ ਜੀ ਹੁਣੀ ਬਾਏ ਬਾਏ ਕਰਨ ਡੇ, ਕਹਿੰਦੇ ਆ ਜਾਓ। ਮੈਂ ਕਿਹਾ ਹੁਣ ਫੇਰ ਆਵਾਂਗੇ, ਸਾਨੂੰ ਕਾਹਲੀ ਆ ਨਾ। ਇਹ ਆ ਗਿਆ ਜੀ ਜੰਡੇ ਪਿੰਡ, ਹੈ ਛੋਟਾ ਜਿਹਾ ਹੀ ਆ ਅਤੇ ਇਹਦੇ ਨਾਲ ਹੀ ਸਰਾਏ ਅੱਗੇ। ਅਤੇ ਇਹ ਪਿੰਡ ਦੀ ਫਿਰਨੀ ਫਿਰਨੀ ਕਿੰਨਾ ਸੋਹਣਾ, ਮਤਲਬ ਬੂਟੇ ਲੱਗੇ ਹੋਏ ਆ ਅਤੇ ਕਿੰਨਾ ਵਧੀਆ ਹਰਿਆਲੀ ਜਿਹੀ ਲੱਗਦੀ ਆ। ਅਤੇ ਬਾਹਰਲੇ ਮਤਲਬ ਫਿਰਨੀ ਫਿਰਨੀ 'ਤੇ ਗੁਰਦੁਆਰਾ ਸਾਹਿਬ ਆ ਗਿਆ ਅੱਗੇ। ਅਤੇ ਬਿਲਕੁਲ ਛੋਟਾ ਜਿਹਾ ਪਿੰਡ ਆ, ਅਤੇ ਇੱਥੋਂ ਜਾਈਦਾ ਹੁੰਦਾ ਸੀ ਸਾਈਕਲ 'ਤੇ ਹੈ ਨਾ, ਅਤੇ ਜਦੋਂ ਪੜ੍ਹਨ ਵੀ ਜਾਣਾ ਹੈ ਨਾ, ਅਤੇ ਜਦੋਂ ਸ਼ਹਿਰ ਵੀ ਜਾਣਾ, ਸਾਡਾ ਰਸਤਾ ਇਹ ਹੁੰਦਾ ਸੀ ਜਾਂ ਉੱਧਰ ਮਾਂਗਕੀ ਵੱਲ ਦੀ, ਅਤੇ ਬਸ ਦੋ ਹੁੰਦੇ ਸੀਗੇ ਰਸਤੇ ਸਾਡੇ ਜਾਣ ਆਉਣ ਦੇ। ਅਤੇ ਫਿਰ ਪਿੰਡ ਦੀ ਫਿਰਨੀ ਫਿਰਨੀ ਇੱਧਰ ਵੀ, ਉਹ ਪਰਲੀ ਸਾਈਡ ਵੀ ਆ। ਅਤੇ ਚੱਲਦੇ ਹਾਂ ਹੁਣ ਅਤੇ ਚੜ੍ਹ ਜਾਣਾ ਹੁਣ ਮੇਨ ਰੋਡ, ਜਿਹੜਾ ਕਰਤਾਰਪੁਰ ਤੋਂ ਸਿੱਧਾ ਭੋਗਪੁਰ ਜਾਂਦਾ ਆ, ਅਤੇ ਬਹੁਤ ਰੋਡ ਵਗਦਾ ਆ। ਵੈਸੇ ਇੱਧਰ ਤਾਂ ਸਾਡੇ ਜੰਡੇ ਵੱਲ ਤਾਂ ਵੈਸੇ ਘੱਟ ਹੀ ਪਿੰਡਾਂ ਵਾਲੇ ਲੋਕ ਹੀ ਆਉਂਦੇ ਆ। ਅਤੇ ਵੈਸੇ ਪਿੰਡ ਸੋਹਣਾ, ਛੋਟਾ ਛੋਟਾ ਪਿੰਡ ਆ ਇਹ। ਅਤੇ ਵਧੀਆ ਤੁਹਾਨੂੰ ਪਿੰਡ ਦੀ ਸੈਰ ਕਰਾਉਂਦੇ ਹਾਂ ਜੰਡਿਆਂ ਦੀ। ਕੈਨੇਡਾ, ਅਮਰੀਕਾ ਵਾਲਿਓ, ਇਟਲੀ ਵਾਲਿਓ, ਆਸਟ੍ਰੇਲੀਆ ਵਾਲਿਓ ਹੈ ਨਾ, ਸਪੇਨ ਵਾਲਿਓ, ਸਾਰੇ ਜਾਣੇ ਆਓ। ਅਤੇ ਉਹ ਹੈਗਾ ਮੇਨ ਗੇਟ ਪਿੰਡ ਨੂੰ ਜਾਣ ਦਾ। ਅਤੇ ਇਹ ਆ ਗਏ ਆ ਹੁਣ ਸਰਾਏ, ਜੰਡੇ ਸਰਾਏ ਦੇ ਸੈਂਟਰ ਵਿੱਚ ਆ ਘਰ ਆਹ, ਵੱਡੇ ਵੱਡੀਆਂ ਕੋਠੀਆਂ ਜਿਹੜੀਆਂ ਹੈਗੀਆਂ। ਅਤੇ ਆ ਗਿਆ ਜੰਡੇ ਸਰਾਏ ਦਾ ਸਕੂਲ ਹੈ ਨਾ। ਇਹ ਅੱਠਵੀਂ ਤੱਕ ਆ, ਮੈਂ ਇੱਥੇ ਪੜ੍ਹੀ ਹਾਂ, ਅੱਠਵੀਂ ਕਲਾਸ ਕੀਤੀ ਆ ਮੈਂ। ਅਤੇ ਹੁਣ ਤਾਂ ਕਾਫੀ ਕੁਛ ਚੇਂਜ ਹੋ ਗਿਆ, ਅਤੇ ਉਦੋਂ ਤਾਂ ਬਹੁਤ ਘੱਟ ਸੀ ਕਮਰੇ ਜਾਂ ਕਿੱਦਾਂ, ਬਹੁਤ ਸਕੂਲ ਨੇ ਤਰੱਕੀ ਕੀਤੀ ਆ। ਅਤੇ ਇਹ ਵੀ ਰਸਤਾ ਜਾਂਦਾ ਹੁਣ, ਇਹ ਹੈਗਾ ਸਰਾਏ ਦਾ।
ਜੰਡੇ ਸਰਾਈ ਯਾਨੀ ਹੈਗਾ ਇੱਕ ਪਿੰਡ ਆ, ਇੱਕ ਪਿੰਡ 'ਚ ਮਤਲਬ ਬੋਲਣ 'ਚ ਇੱਕ ਪਿੰਡ ਆ ਤੇ ਪਰ ਹੈਗੇ ਦੋ ਪਿੰਡ ਆ ਇਹ। ਹੈਗੇ ਛੋਟੇ ਛੋਟੇ ਨੋਰਮਲ ਜਿਹੇ ਪਿੰਡ ਆ। ਦੇਖੋ ਇਹ ਸਾਰੇ ਪਿੰਡਾਂ ਨਾਲੋਂ ਸੁੱਖ ਨਾਲ ਹੈ ਨਾ ਸਾਡਾ ਪਿੰਡ ਬੋਪਾਰਾਏ ਸਭ ਤੋਂ ਵੱਡਾ ਮੰਨਿਆ ਪਰਮੰਨਿਆ ਪਿੰਡ ਸਾਡਾ ਜੀ ਸਭ ਤੋਂ। ਸੁੱਖ ਨਾਲ ਇੱਥੇ ਵੋਟ ਵੀ ਜ਼ਿਆਦੀ ਆ ਅਤੇ ਸਾਡੇ ਜਿਹੜੇ ਨਾਲ ਨਾਲ ਲੱਗਦੇ ਬਜਾਜਾਂ ਹੋ ਗਈਆਂ, ਬੁੱਟਰਾਂ, ਬੱਲੋਵਾਲ, ਯਾਨੀ ਮੇਤਲੇ, ਸਾਰੇ ਪਿੰਡ ਦੇ ਲਾਗੇ ਲਾਗੇ ਨਾ ਸਾਡਾ ਪਿੰਡ ਵੱਡਾ ਆ। ਅਤੇ ਵਾਹਿਗੁਰੂ ਇੱਦਾਂ ਵਿੱਚ ਚੜ੍ਹਦੀ ਕਲਾ ਰੱਖੇ, ਬਾਬਾ ਹੰਦਾਲ ਜੀ ਦੀ ਕਿਰਪਾ ਆ। ਅਤੇ ਹੁਣ ਪਿੰਡ ਦੇ ਰਾਹ ਪੈ ਗਏ ਆ। ਇੱਥੇ ਆਉਣਾ ਹੁਣ ਬੰਨ ਬੰਨ ਆਊਗਾ ਇੱਥੇ ਹੁਣ। ਅਤੇ ਦੁਪਹਿਰ ਸ਼ਾਮ ਨੂੰ ਵੈਸੇ ਘੱਟ ਹੀ ਰਸ਼ ਸੀਗਾ ਇੱਥੇ ਜਦੋਂ ਅਸੀਂ ਆ ਰਹੇ ਸੀਗੇ। ਅਤੇ ਇੱਥੇ ਵੀ ਆਹ ਦੇਖੋ ਜੀ ਬੰਨ, ਅਤੇ ਹੈਗਾ ਤਾਂ ਛੋਟਾ ਜਿਹਾ ਹੀ ਆ ਅਤੇ ਪੁਲ ਤਾਂ ਛੋਟਾ ਹੀ ਆ ਬਹੁਤ ਇੱਥੇ। ਅਤੇ ਕੁਲਫੀਆਂ ਵਾਲਾ ਭਾਈ ਜਾਣ ਡਿਆ ਅਤੇ ਮੈਂ ਲਾਲ ਉਹਨਾਂ ਨੂੰ ਕਹਿਣ ਡਈ ਸੀ, ਮੈਂ ਕਿਹਾ ਖਾ ਲਓ, ਅਤੇ ਕਹਿੰਦੇ ਨਹੀਂ ਅਸੀਂ ਮੰਮੀ ਖਾਣੀ ਹੈਗੀ ਕੁਲਫੀ ਹੈ ਨਾ। ਲਓ ਜੀ, ਅਸੀਂ ਹੁਣ ਘਰ ਪਹੁੰਚ ਗਏ ਹਾਂ ਆਪਣੇ, ਫਾਈਨਲੀ ਅਸੀਂ ਆਪਣੇ ਘਰ ਪਹੁੰਚ ਗਏ ਹਾਂ। ਅਤੇ ਦੇਖੋ ਜੀ ਲਾਗੇ ਦੀ ਲਾਗੇ ਦਾ ਵਾਂਡਾ ਇਹ ਹੁੰਦਾ ਵੀ ਮਿੰਟੋ ਮਿੰਟੀ ਆ ਜੀਦਾ ਚੱਲ ਜੀਦਾ ਹੁੰਦਾ ਆ। ਅਤੇ ਕਹਿੰਦੇ ਹੁੰਦੇ ਸਿਆਣੇ ਵੀ ਲਾਗੇ ਦਾ ਵਾਂਡਾ ਅਤੇ ਸਿਰਹਾਣੇ ਦੀ ਬਾਂਹ ਹੈ ਨਾ। ਅਤੇ ਮਿੰਟੋ ਮਿੰਟੀ ਆ ਜੀਦਾ, ਆਪਣੇ ਸਾਧਨ 'ਤੇ ਚੱਲ ਜੀਦਾ। ਪਹਿਲਾਂ ਸਾਨੂੰ ਬਹੁਤ ਮੁਸ਼ਕਿਲ ਹੁੰਦਾ ਸੀਗਾ ਜਦੋਂ ਸਾਡੇ ਕੋਲ ਐਕਟਿ ਐਕਟਿਵਾ ਨਹੀਂ ਹੁੰਦੀ ਸੀਗੀ, ਡਾਕਟਰ ਸਾਹਿਬ ਸਾਨੂੰ ਛੱਡਣ ਜਾਂਦੇ ਸੀਗੇ, ਫਿਰ ਲੈਣ ਜਾਂਦੇ ਸੀਗੇ ਅਤੇ ਉਹਨਾਂ ਦੇ ਕੰਮ ਬਾਕੀ ਰਹਿ ਜਾਂਦੇ ਹੁੰਦੇ ਸੀਗੇ। ਅਤੇ ਹੁਣ ਸਾਡੇ ਕੋਲ ਐਕਟਿਵਾ ਹੈਗੀ ਆ, ਹੁਣ ਅਸੀਂ ਆਪਣੇ ਆਪ ਚੱਲ ਜੀਦਾ ਆ ਅਤੇ ਬਹੁਤ ਸੌਖਾ ਆ ਜਾਣਾ ਹੈ ਨਾ। ਅਤੇ ਮਿੰਟੋ ਮਿੰਟੀ ਆ ਜੀਦਾ, ਮਿੰਟੋ ਮਿੰਟ ਚੱਲ ਜੀਦਾ ਹੈ ਨਾ, ਰੋਡ ਬਣੇ ਹੋਏ ਆ। ਅਤੇ ਬੰਦਨਾ ਗੁੱਸਾ ਨਾ ਕਰੀਂ, ਅਤੇ ਤੂੰ ਘਰ ਨਹੀਂ ਮਿਲੀ ਹੈਗੀ, ਤੁਹਾਡਾ ਬੂਹਾ ਖੜਕਾ ਕੇ ਅਸੀਂ ਆ ਗਏ ਹਾਂ ਨਾ। ਅਤੇ ਚਲੋ ਮੈਂ ਕਿਹਾ ਮਿਲ ਜਾਂਦੇ ਅੱਜ, ਥੋੜ੍ਹਾ ਖੁੱਲ੍ਹਾ ਟਾਈਮ ਸੀਗਾ। ਅਤੇ ਤੁਸੀਂ ਫਿਰ ਗੁੱਸਾ ਕਰਦੇ ਹੁੰਦੇ ਆ ਵੀ ਭੂਆ ਆਈ ਨਹੀਂ ਹੈਗੀ ਮਿਲਣ, ਅਤੇ ਸੋਰੀ ਤੂੰ ਅੱਜ ਨਹੀਂ ਮਿਲੀ ਹੈਗੀ, ਨਹੀਂ ਤੇਰਾ ਵੀ ਵਲੋਗ ਬਣਾ ਕੇ ਲਿਆਉਣਾ ਸੀਗਾ ਮੈਂ ਨਾ। ਅਤੇ ਚਲੋ ਖੈਰ ਫਿਰ ਕਿਤੇ ਆਵਾਂਗੇ ਅਤੇ ਤੁਹਾਡਾ ਵਲੋਗ ਬਣਾਵਾਂਗੇ। ਤੁਹਾਨੂੰ ਵੀ ਕਾਹਲੀ ਸੀਗੀ ਔਰ ਸਾਨੂੰ ਵੀ ਨਹੀਂ ਸੀ ਪਤਾ ਤੁਸੀਂ ਚੱਲ ਜਾਣਾ ਹੈ ਨਾ ਕਦੇ। ਚਲੋ ਖੈਰ ਕੰਮ ਕਾਰ ਤਾਂ ਹੁੰਦੇ ਹੀ ਹੁੰਦੇ ਆ ਨਾ, ਅਤੇ ਫੇਰ ਮਿਲਾਂਗੇ। ਅਤੇ ਔਰ ਸਾਡੀ ਵੱਡੀ ਭਰਜਾਈ ਉਹ ਵੀ ਨਹੀਂ ਸਾਨੂੰ ਮਿਲੇ ਹੈਗੇ, ਅਤੇ ਉਹ ਵੀ ਕਿਤੇ ਕੰਮ ਚੱਲ ਗਏ ਉਹ ਵੀ। ਅਤੇ ਮੈਂ ਕਿਸੇ ਨੂੰ ਫੋਨ ਵੀ ਨਹੀਂ ਕੀਤਾ ਸੀਗਾ ਵੀ ਮੈਂ ਆਉਣਾ ਅੱਜ। ਅਤੇ ਵੱਡੀ ਮੰਮੀ ਨੂੰ ਮੈਂ ਦੇਖਣ ਜਾਣਾ ਸੀਗਾ, ਮੇਰਾ ਬੜਾ ਹੀ ਮਨ ਸੀਗਾ ਉਦਾਸ ਹੋਇਆ ਵੀ ਮੈਂ ਜਾਵਾਂ ਦੇਖਣ। ਅਤੇ ਦੇਖੋ ਜੀ ਜਿਹੜਾ ਬੰਦਾ ਬਿਮਾਰ ਹੁੰਦਾ ਨਾ, ਆਪਣੇ ਮਾਂ ਬਾਪ ਬਿਮਾਰ ਹੁੰਦਾ ਜਦੋਂ ਵੀ, ਆਪਣੇ ਬੱਚਿਆਂ ਨੂੰ ਦੇਖ ਕੇ ਖੁਸ਼ ਹੋ ਜਾਂਦਾ ਹੈ ਨਾ, ਜਾਣੀ ਉਹਦਾ ਕਿੱਲੋ ਖੂਨ ਵੱਧ ਜਾਂਦਾ ਆ ਅਤੇ ਹੌਸਲਾ ਵੱਧ ਜਾਂਦਾ ਆ, ਇੱਦਾਂ ਹੋ ਜਾਂਦੀ ਆ। ਅਤੇ ਮੰਮੀ ਹੁਣ ਕੁਛ ਠੀਕ ਅੱਗੇ ਨਾਲੋਂ ਕਾਫੀ ਵਧੀਆ ਆ। ਅਤੇ ਵਾਹਿਗੁਰੂ ਉਹਨਾਂ ਦੀ ਤੰਦਰੁਸਤੀ ਜਾਣੀ ਜਲਦੀ ਹੋਵੇ, ਆਪਣੇ ਆਪ ਤੁਰਨ ਫਿਰਨ ਹੈ ਨਾ। ਦੇਖੋ ਜੀ ਮੇਰੇ ਕੋਲ ਨਾ ਕਿਸੇ ਦਾ ਦੁੱਖ ਨਹੀਂ ਦੇਖ ਹੁੰਦਾ ਹੈਗਾ ਅਤੇ ਨਾ ਮੈਂ ਕਿਸੇ ਨੂੰ ਦੁੱਖ ਦਿੰਦੀ ਆ ਨਾ। ਅਤੇ ਮਨ ਦੁੱਖ ਦੇਖ ਨਹੀਂ ਸਕਦਾ ਦਿਲ ਕਿਸੇ ਦਾ ਨਾ, ਤੇ ਵਾਹਿਗੁਰੂ ਕਿਸੇ ਨੂੰ ਦੁੱਖ ਨਾ ਦਿਖਾਵੇ, ਕਿਸੇ ਵੀ ਵੈਰੀ ਦੁਸ਼ਮਣ ਨੂੰ ਦੁੱਖ ਨਾ ਦਿਖਾਵੇ, ਹੈ ਨਾ। ਤੇ ਅਸੀਂ ਜਿਹੜੇ ਸਾਨੂੰ ਨਹੀਂ ਚੰਗਾ ਚਾਹੁੰਦੇ ਹੈਗੇ ਨਾ, ਸਾਡਾ ਸਾਨੂੰ ਨਹੀਂ ਮਤਲਬ ਵਧੀਆ ਮੰਨਦੇ ਹੈਗੇ, ਅਸੀਂ ਉਹਨਾਂ ਦਾ ਭਲਾ ਮੰਗਦੇ ਹਾਂ, ਸਾਰਿਆਂ ਦਾ ਸਰਬੱਤ ਦਾ ਭਲਾ ਮੰਗਦੇ ਨਾ, ਕੁੱਲ ਦਾ ਹੀ ਭਲਾ ਮੰਗਦੇ ਆ, ਤੇ ਕਿਸੇ ਦਾ ਬੁਰਾ ਕਰਕੇ ਰਾਜੀ ਨਹੀਂ ਹੈਗੇ, ਨਾ ਵਾਹਿਗੁਰੂ ਕਰਾਵੇ, ਹੈ ਨਾ। ਤੇ ਵਧੀਆ ਲੱਗਾ ਜਾ ਕੇ ਮਿਲ ਕੇ, ਤੇ ਜਲਦੀ ਜਲਦੀ ਮੰਮੀ ਦੀ ਸਿਹਤ ਠੀਕ ਠਾਕ ਹੋਵੇ ਤੇ ਵਧੀਆ ਹੋਵੇ, ਤੇ ਦੇਖਣ ਦੇ ਨਾਲ ਹੀ ਖੁਸ਼ੀ ਮਿਲਦੀ ਹੈ ਨਾ, ਤੇ ਫੋਨਾਂ 'ਤੇ ਉਹ ਗੱਲ ਨਹੀਂ ਬਣਦੀ ਜੋ ਆਹਮੋ ਸਾਹਮਣੇ ਗੱਲਬਾਤ ਹੁੰਦੀ ਆ। ਤੇ ਚਲੋ ਖੈਰ, ਦੁੱਖ ਜ਼ਿੰਦਗੀ 'ਚ ਆਉਂਦੇ ਆ ਤੇ ਚੱਲ ਜਾਂਦੇ, ਦੁੱਖ ਸੁੱਖ ਜ਼ਿੰਦਗੀ ਦੇ ਨਾਲ ਹੀ ਆ। ਤੇ ਦੁੱਖ ਸੁੱਖ ਵੀ ਕਹਿੰਦੇ ਕੱਪੜਾ ਆ, ਜਿੱਦਾਂ ਇੱਕਦਮ ਹੀ ਦੁੱਖ ਆ ਜਾਂਦਾ ਆ ਤਾਂ ਫਿਰ ਹੌਲੀ ਹੌਲੀ ਜਾਂਦਾ, ਇੱਕਦਮ ਹੀ ਆਉਂਦਾ ਘੋੜੇ ਦੀ ਚਾਲ ਆ ਤੇ ਜਾਂਦਾ ਕੀੜੀ ਦੀ ਤੋਰੇ, ਹੈ ਨਾ। ਤੇ ਇੱਦਾਂ ਆ। ਤੇ ਮੰਮੀ ਨੂੰ ਜਲਦੀ ਜਲਦੀ ਵਾਹਿਗੁਰੂ ਆਰਾਮ ਦੇਵੇ ਤੇ ਤੰਦਰੁਸਤ ਉਹਨਾਂ ਨੂੰ ਜਲਦੀ ਜਲਦੀ ਹੋਵੇ, ਤੇ ਆਪਾਂ ਆਪਣੇ ਜਿੱਦਾਂ ਕਹਿ ਲਓ ਵੀ ਘਰ ਪੈਰ ਨਾ ਕਿਸੇ ਦੇ, ਜਿੱਦਾਂ ਕਹਿ ਲਓ ਵੀ ਪਰਮਾਤਮਾ ਸਾਰਿਆਂ ਦੇ ਘਰ ਪੈਰ ਠੀਕ ਠਾਕ ਚੱਲਣ ਤੇ ਜੋ ਵੀ ਆਪਣੇ ਮਿਹਨਤ ਕਰਕੇ ਰੋਟੀ ਕਮਾ ਸਕੇ, ਹੈ ਨਾ। ਤੇ ਸ਼ਾਮ ਦਾ ਹੋ ਗਿਆ ਟਾਈਮ, ਪੌਣੇ ਛੇ ਵਜੇ ਦਾ, ਛੇ ਵਜੇ ਦਾ ਹੋ ਗਿਆ ਟਾਈਮ। ਮੈਂ ਹੁਣ ਚੋਲਮਾ ਗਾਈ ਨੂੰ। ਚਲੋ ਜੀ, ਆਪਾਂ ਮਿਲ ਵੀ ਆਏ ਹਾਂ, ਮੰਮੀ ਨੂੰ ਦੇਖ ਆਏ ਹਾਂ, ਤੇ ਨਾਲੇ ਆਪਣੇ ਘਰ ਦੇ ਕੰਮ ਕਾਰ ਵੀ ਹੁਣ ਕਰ ਲੈਣੇ ਆ। ਤੇ ਗਾਈ ਦੀ ਧਾਰ ਕੱਢ ਕੇ ਤੇ ਫਿਰ ਆਟਾ ਊਟਾ ਗੁੰਨ ਕੇ ਦਾਲ ਤਾਂ ਬਣਾ ਕੇ ਗਈ ਸੀ ਮੈਂ, ਉਹ ਹੈਗੀ ਆ। ਤੇ ਚਲੋ ਜੀ, ਹੁਣ ਇਹ ਬਲੌਗ ਤੁਹਾਨੂੰ ਅੱਜ ਦਾ ਕੱਲ੍ਹ ਆਊਗਾ, ਮੰਗਲਵਾਰ, ਕਿਉਂ ਅੱਜ ਹੈਗਾ ਸੋਮਵਾਰ। ਕੱਲ੍ਹ ਤੇਰਾਂ ਤੇਰਾਂ ਤਰੀਕ ਨੂੰ ਬਲੌਗ ਆਊਗਾ, ਫਿਰ ਐਡਿਟ ਕਰੂੰਗੀ, ਫਿਰ ਸੇਵ ਕਰੂੰਗੀ, ਫਿਰ ਥੰਬਨੇਲ ਲਾਉਂਗੀ, ਫਿਰ ਆਪਣੇ ਚੈਨਲ 'ਤੇ ਅਪਲੋਡ ਕਰੂੰਗੀ, ਫਿਰ ਤੁਹਾਡੇ ਤੱਕ ਬਲੌਗ ਆਊਗਾ ਜੀ ਇਹ। ਤੇ ਬਸ ਸਾਡੇ ਬਲੌਗ ਨੂੰ ਫੁੱਲ ਵਾਚ ਕਰਿਆ ਕਰੋ ਤੇ ਰਹਿੰਦਾ ਵਾਚ ਟਾਈਮ ਕਰਾ ਦਿਓ ਪਲੀਜ਼, ਸਾਰੇ ਸਪੋਰਟ ਕਰੋ ਸਾਡੇ ਚੈਨਲ ਨੂੰ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ। ਸਤਿ ਸ਼੍ਰੀ ਅਕਾਲ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।